ਸਤਿ ਸ਼੍ਰੀ ਅਕਾਲ। ਅੱਜ ਦਾ ਆਪਾਂ ਨਵਾਂ ਬਲੌਗ ਸ਼ੁਰੂ ਕਰਦੇ ਹਾਂ ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਪੂਰੇ ਦਿਨ ਦੇ ਵਿੱਚ ਕੀ ਕਰਦੇ ਹਾਂ। ਫਿਰ ਆਪਣੀਆਂ ਮੱਝਾਂ ਅੰਦਰ ਬੰਨੀਆਂ ਸੀਗੀਆਂ ਤੇ ਆਪਾਂ ਸਫਾਈ ਕਰਨੀ ਸੀਗੀ ਤੇ ਆਪਣੀਆਂ ਮੱਝਾਂ ਨੂੰ ਬਾਹਰ ਬੰਨ੍ਹ ਦਿੱਤਾ, ਨਾਲੇ ਪਾਣੀ ਪਿਲਾ ਪਿਲਾ ਕੇ। ਤੇ ਫਿਰ ਹੁਣ ਆਪਾਂ ਸਾਰਾ ਗੋਹਾ ਹਟਾ ਕੇ ਤੇ ਝਾੜੂ ਮਾਰਾਂਗੇ। ਸਾਰਾ ਆਪਾਂ ਗੋਹਾ ਖਿੱਚ ਦਿੱਤਾ ਤੇ ਹੁਣ ਆਪਾਂ ਝਾੜੂ ਮਾਰਾਂਗੇ। ਆਪਾਂ ਗੋਹਾ ਖਿੱਚ ਦਿੱਤਾ ਜੀ ਤੇ ਫਿਰ ਆਪਾਂ ਝਾੜੂ ਵੀ ਮਾਰਤਾ। ਇੱਕ ਬੰਦਾ ਆਪਣਾ ਝਾੜੂ ਮਾਰਨ ਲੱਗ ਗਿਆ, ਇੱਕ ਬੰਦਾ ਆਪਣਾ ਡੰਗਰ ਬੰਨਣ ਲੱਗ ਗਿਆ। ਝਾੜੂ ਵੀ ਬਸ ਵੱਜੇ ਚੱਲਾ, ਥੋੜਾ ਜਿਹਾ ਰਹਿ ਗਿਆ ਤੇ ਪਾਣੀ ਪਿਲਾ ਪਿਲਾ ਕੇ ਆਪਾਂ ਮੱਝਾਂ ਬੰਨੀ ਜਾਂਦੇ ਪਏ ਹਾਂ। ਸਾਰੇ ਡੰਗਰ ਬੰਨ ਦਿੱਤੇ ਆਪਾਂ, ਪੱਖੇ ਚਲਾਤੇ ਆਪਾਂ। ਆਹ ਦੋ ਰਹਿ ਗਏ, ਚਲਾ ਦਿੰਦੇ ਆਪਾਂ। ਆਹ ਵੀ ਦੋ ਚਲਾਤੇ। ਆਪਾਂ ਗਾਈਆਂ ਵਾਲਾ ਵੀ ਗੋਹਾ ਖਿੱਚ ਲਿਆ ਤੇ ਬਾਹਰ ਕੱਢ ਦਿੱਤਾ ਤੇ ਗਾਈਆਂ ਵੀ ਆਪਣੀਆਂ ਬਾਹਰ ਬੈਠੀਆਂ ਸੀਗੀਆਂ ਤੇ ਸਾਰੀਆਂ ਗਾਈਆਂ ਨੂੰ ਅੰਦਰ ਵਾੜ ਦਿੱਤਾ। ਸਾਰੇ ਜਵਾਕਾਂ ਨੂੰ ਖੋਲ ਕੇ ਆਪਾਂ ਪਾਣੀ ਪਿਲਾਤਾ ਤੇ ਆਪਾਂ ਬਾਹਰ ਮੱਝਾਂ ਬੰਨੀਆਂ ਸੀਗੀਆਂ, ਉੱਥੇ ਗੋਹਾ ਸਾਰਾ ਖਿੱਚ ਦਿੱਤਾ।
ਆਪਣਾ ਝੋਟਾ ਬਾਹਰ ਰਹਿ ਗਿਆ ਸੀਗਾ ਤੇ ਆਪਾਂ ਬੰਨ੍ਹ ਦੇਣਾ ਹੁਣ। ਫਿਰ ਆਪਾਂ ਖੂਹ ਤੇ ਟਰਾਲੀ ਛੱਡ ਕੇ ਆਂਦੀ।
ਜਦ ਨੂੰ ਆਪਣੇ ਬੰਦੇ ਪੱਠੇ ਕੁਤਰਨੇ ਸ਼ੁਰੂ ਕਰ ਦਿੱਤੇ ਸੀ ਉਹਨਾਂ ਨੇ। ਪੱਠੇ ਕੁਤਰ ਲਏ ਸੀਗੇ ਤੇ ਆਪਾਂ ਦੋ ਪੱਲੀਆਂ ਤੂੜੀ ਦੀਆਂ ਉੱਤੇ ਪਾ ਕੇ ਤੇ ਆਪਾਂ ਮੱਝਾਂ ਵਾਲੀਆਂ ਖੁਰਲੀਆਂ ਦੇ ਵਿੱਚ ਤੇ ਗਾਈਆਂ ਵਾਲੀਆਂ ਖੁਰਲੀਆਂ ਦੇ ਵਿੱਚ ਪਾ ਦੇਣੇ ਹੁਣ।
ਮੱਝਾਂ ਵਾਲੀਆਂ ਖੁਰਲੀਆਂ ਦੇ ਵਿੱਚ ਵੀ ਪਾਤੇ ਆਪਾਂ ਪੱਠੇ। ਮੱਝਾਂ ਦੇ ਉੱਤੇ ਆ ਕੇ ਚਿੜੀਆਂ ਬੈਠੀਆਂ ਹੋਈਆਂ। ਆਪਾਂ ਹੁਣ ਸਾਰੀਆਂ ਮੱਝਾਂ ਨਵਾ ਨਵਾ ਕੇ ਬਾਹਰ ਕੱਢਾਂਗੇ। ਤੇ ਆਪਣੇ ਦੋ ਬੰਦੇ ਗੋਹਾ ਚੱਕਣ ਦੇ ਆ। ਕਿ ਆਪਾਂ ਇੱਕ ਕਿੱਲਾ ਬੀਜਣਾ ਸਟਾਲੇ ਦਾ ਤੇ ਉਹਨੂੰ ਵਾਹੁਣ ਆਏ ਸੀਗੇ ਤੇ ਨਾਲੇ ਜਿੱਥੋਂ ਉੱਚਾ ਨੀਵਾਂ ਤੇ ਉਹਨੂੰ ਸਹੀ ਕਰਨ ਆਏ ਸੀਗੇ। ਪਹਿਲਾਂ ਆਪਾਂ ਤਵੀਆਂ ਨਾਲ ਵਾਹਿਆ ਸੀ, ਉਸ ਤੋਂ ਬਾਅਦ ਹੱਲਾਂ ਨਾਲ, ਤੇ ਹੁਣ ਆਪਾਂ ਰੂਟਾਵੀਟਰ ਨਾਲ ਵਾਹ ਕੇ ਤੇ ਵੱਟਾਂ ਪਾ ਕੇ ਪਾਣੀ ਛੱਡ ਦੇਣਾ, ਸਟਾਲਾ ਬੀਜ ਦੇਣਾ। ਆਪਾਂ ਸਟਾਲੇ ਵਾਸਤੇ ਖੱਤਾ ਪੂਰੀ ਤਰ੍ਹਾਂ ਤਿਆਰ ਕਰ ਦਿੱਤਾ ਰੂਟਾਵੀਟਰ ਦੇ ਨਾਲ ਤੇ ਫਿਰ ਹੁਣ ਆਪਾਂ ਵੱਟਾਂ ਪਾ ਦਿੱਤੀਆਂ। ਹੁਣ ਆਪਾਂ ਕੱਲ੍ਹ ਪਾਣੀ ਲਾ ਕੇ ਤੇ ਸਟਾਲਾ ਬੀਜਾਂਗੇ। ਚੋਣੀਆਂ ਸ਼ੁਰੂ ਕਰਨ ਲੱਗੇ ਮੱਝਾਂ, ਅੰਦਰ ਬੰਨਣ ਲੱਗ ਗਏ ਆ।
ਬਾਹਰੋਂ ਖੋਲ ਖੋਲ ਕੇ ਲਈ ਜਾਂਦਾ ਪਿਆ ਮੁੰਡਾ। ਹੁਣ ਆਪਾਂ ਚੋਵਾਂਗੇ ਸਾਰੀਆਂ ਮੱਝਾਂ ਨੂੰ ਜਿਹੜੀਆਂ ਦੁੱਧ ਦਿੰਦੀਆਂ।
ਆਪਾਂ ਮੱਝਾਂ ਚੋਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਆਪਾਂ ਸਾਰੀਆਂ ਮੱਝਾਂ ਚੋ ਕੇ ਤੇ ਫਿਰ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਕੀ ਕਰਦੇ ਹਾਂ। ਆਪਾਂ ਸ਼ਾਮਾਂ ਨੂੰ ਚਾਰ ਗਾਈਆਂ ਹੀ ਚੋਈਦੀਆਂ, ਬਾਕੀ ਆਪਾਂ ਸਵੇਰੇ ਚੋਂਦੇ ਹਾਂ ਤੇ ਬਾਕੀ ਆਪਣੀਆਂ ਸਾਰੀਆਂ ਗਾਈਆਂ ਸੂਣ ਵਾਲੀਆਂ। ਬਲੌਗ ਵਧੀਆ ਲੱਗਾ ਹੋਇਆ ਤੇ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਪਾਂ ਬਾਕੀ ਬਲੌਗ ਰੋਜ਼ ਡੇਲੀ ਲੈ ਕੇ ਆਵਾਂ ਕਰਾਂਗੇ।